ਇਹ ਭਗਵੰਤ ਮਾਨ ਦੀ ਸੋਚ ਆ, ਮੁੱਖ ਮੰਤਰੀ ਪੰਜਾਬ ਦੀ, ਕਿ ਟੀਚਰ ਤੇ ਪੇਰੈਂਟਸ ਜਿਹੜੇ ਆ ਉਹ ਇੱਕ ਦੂਜੇ ਤੋਂ ਦੂਰ ਨਾ ਹੋਣ, ਨੇੜੇ ਹੋ ਕੇ ਬੱਚੇ ਦੇ ਭਵਿੱਖ ਲਈ ਵਧੀਆ ਕੰਮ ਔਰ ਵਧੀਆ ਸੋਚ ਰੱਖ ਕੇ ਜਦੋਂ ਦੋਨੇ ਜਾਣੇ ਪੇਰੈਂਟਸ ਔਰ ਟੀਚਰ ਆਪਸ ਦੇ ਵਿੱਚ ਰਾਬਤਾ ਰੱਖੂਗੇ ਤਾਂ ਬ- ਬੱਚੇ ਦਾ ਭਵਿੱਖ ਜਿਹੜਾ ਉਹ ਵਧੀਆ ਬਣੂਗਾ।
ਬੱਚਿਆਂ ਨੂੰ ਪੜ੍ਹਾਉਣਾ ਸਿਰਫ ਸਕੂਲ ਭੇਜ ਦੇਣਾ ਨਹੀਂ ਹੁੰਦਾ, ਇੱਕ ਸਾਨੂੰ ਮਾਹੌਲ ਬਣਾਉਣਾ ਪੈਂਦਾ ਹੈ ਘਰ 'ਚ ਵੀ ਚੰਗੀ ਪੜ੍ਹਾਈ ਦਾ।
ਲੁਧਿਆਣਾ ਦੇ ਡਿਵੀਜ਼ਨ ਤਿੰਨ ਦੇ ਪ੍ਰਾਇਮਰੀ ਸਮਾਰਟ ਸਕੂਲ ਵਿਖੇ ਅੱਜ ਪੇਰੈਂਟਸ ਮੀਟਿੰਗ ਦੌਰਾਨ ਪਹੁੰਚੇ ਵਿਸ਼ੇਸ਼ ਤੌਰ ਤੇ ਜਿੱਥੇ ਮਾਪਿਆਂ ਦੇ ਨਾਲ ਟੀਚਰਾਂ ਨੇ ਗੱਲਬਾਤ ਕੀਤੀ, ਤਾਂ ਉੱਥੇ ਹੀ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਅਤੇ ਡਿਪਟੀ ਕਮਿਸ਼ਨਰ ਸੁਰਭੀ ਮਲਿਕ ਨੇ ਵੀ ਪਹੁੰਚ ਕੇ ਬੱਚਿਆਂ ਅਤੇ ਮਾਪਿਆਂ ਦੇ ਨਾਲ ਗੱਲਬਾਤ ਕਰ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਇਸ ਦੌਰਾਨ ਜਿੱਥੇ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਬੱਚਿਆਂ ਅਤੇ ਟੀਚਰਾਂ ਦੇ ਤਾਲਮੇਲ ਦੇ ਦੌਰਾਨ ਮਾਪਿਆਂ ਦਾ ਵੀ ਤਾਲਮੇਲ ਹੋਣਾ ਜ਼ਰੂਰੀ ਹੈ, ਤਾਂ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਸਿੱਖਿਆ ਨੂੰ ਬੜਾਵਾ ਦੇਣ ਦੇ ਲਈ ਬੱਚਿਆਂ ਅਤੇ ਮਾਪਿਆਂ ਸਮੇਤ ਪੇਰੈਂਟਸ ਮੀਟਿੰਗ ਕਰਕੇ ਉਹਨਾਂ ਦਾ ਤਾਲਮੇਲ ਵਧਾਇਆ ਜਾ ਰਿਹਾ ਹੈ। ਕਿਹਾ ਕਿ ਸਿੱਖਿਆ ਨੂੰ ਉੱਚਾ ਚੱਕਣ ਦੇ ਯਤਨ ਕੀਤੇ ਜਾ ਰਹੇ ਨੇ।
ਮਾਨਯੋਗ ਸੀਐਮ ਸਾਹਿਬ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਵੱਲੋਂ, ਸਿੱਖਿਆ ਵਿਭਾਗ ਵੱਲੋਂ ਅੱਜ ਮੈਗਾ ਪੀਟੀਐਮ ਆਯੋਜਿਤ ਕੀਤੀ ਗਈ ਹੈ। ਤੁਹਾਨੂੰ ਯਾਦ ਹੋਏਗਾ ਬਤੌਰ ਪੇਰੈਂਟਸ ਕਿ ਪਿਛਲੇ ਸਾਲ ਵੀ ਇੱਕ ਮੈਗਾ ਪੀਟੀਐਮ ਹੋਈ ਸੀ ਸਕੂਲਾਂ ਦੇ ਵਿੱਚ। ਇਸ ਦਾ ਮੰਤਵ ਇਹ ਹੈ ਕਿ ਜਿਹੜੇ ਘਰ 'ਚ ਪੇਰੈਂਟਸ ਹੁੰਦੇ ਨੇ ਤੇ ਵੱਡੇ ਬੱਚਿਆਂ ਦੇ, ਉਹ ਵੀ ਬੱਚਿਆਂ ਦੀ ਸਿੱਖਿਆ ਦੇ ਵਿੱਚ ਆਪਣੀ ਜ਼ਿੰਮੇਵਾਰੀ ਸਮਝਣ ਤੇ ਬੱਚਿਆਂ ਨੂੰ ਪੜ੍ਹਾਉਣਾ ਸਿਰਫ ਸਕੂਲ ਭੇਜ ਦੇਣਾ ਨਹੀਂ ਹੁੰਦਾ, ਇੱਕ ਸਾਨੂੰ ਮਾਹੌਲ ਬਣਾਉਣਾ ਪੈਂਦਾ ਹੈ ਘਰ 'ਚ ਵੀ ਚੰਗੀ ਪੜ੍ਹਾਈ ਦਾ, ਤੇ ਉਹ ਬਹੁਤ ਜ਼ਰੂਰੀ ਹੈ। ਤਾਂ ਹੀ ਅਸੀਂ ਅੱਜ ਪੇਰੈਂਟਸ ਨੂੰ ਬੁਲਾਉਂਦੇ ਹਾਂ ਤਾਂ ਕਿ ਤੁਸੀਂ ਸਕੂਲ ਆ ਸਕੋ, ਬੱਚੇ ਕਿੱਥੇ ਬੈਠ ਕੇ ਪੜ੍ਹਦੇ ਹੈ, ਕਿਵੇਂ ਪੜ੍ਹਦੇ ਹੈ, ਟੀਚਰਸ ਕੌਣ ਨੇ, ਕੀ ਸਰਕਾਰ ਦਾ ਜਾਂ ਟੀਚਰਾਂ ਦਾ ਪਲਾਨ ਹੈ ਬੱਚਿਆਂ ਦੇ ਸੁਨਹਿਰੇ ਭਵਿੱਖ ਨੂੰ ਬਣਾਉਣ ਵਿੱਚ।
ਰੱਖੀ ਰੱਖੀ ਗਈ ਆ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇਹ ਪੇਰੈਂਟਸ ਤੇ ਟੀਚਰਾਂ ਦਾ ਜਿਹੜਾ ਆਪਸ ਦੇ ਵਿੱਚ ਇੱਕ ਬੱਚੇ ਦੇ ਪ੍ਰਤੀ ਇਹ ਭਗਵੰਤ ਮਾਨ ਦੀ ਸੋਚ ਆ, ਮੁੱਖ ਮੰਤਰੀ ਪੰਜਾਬ ਦੀ, ਕਿ ਟੀਚਰ ਤੇ ਪੇਰੈਂਟਸ ਜਿਹੜੇ ਆ ਉਹ ਇੱਕ ਦੂਜੇ ਤੋਂ ਦੂਰ ਨਾ ਹੋਣ, ਨੇੜੇ ਹੋ ਕੇ ਬੱਚੇ ਦੇ ਭਵਿੱਖ ਲਈ ਵਧੀਆ ਕੰਮ ਔਰ ਵਧੀਆ ਸੋਚ ਰੱਖ ਕੇ ਜਦੋਂ ਦੋਨੇ ਜਾਣੇ ਪੇਰੈਂਟਸ ਔਰ ਟੀਚਰ ਆਪਸ ਦੇ ਵਿੱਚ ਰਾਬਤਾ ਰੱਖੂਗੇ ਤਾਂ ਬੱਚੇ ਦਾ ਭਵਿੱਖ ਜਿਹੜਾ ਉਹ ਵਧੀਆ ਬਣੂਗਾ। ਅੱਜ ਸਾਡੇ ਮੁੱਖ ਮੰਤਰੀ ਦੀ ਇਹੀ ਸੋਚ ਆ ਕਿ ਗੌਰਮੈਂਟ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਜਿਹੜੇ ਆ ਉਹ ਪੜ੍ਹ ਲਿਖ ਕੇ ਚੰਗੇ ਅਫਸਰ, ਚੰਗੇ ਗਿਆਨੀ ਔਰ ਚੰਗੇ ਸਾਇੰਟਿਸਟ ਬਣਨ, ਤਾਂ ਕਿ ਪੰਜਾਬ ਦਾ ਔਰ ਸ਼ਹਿਰ ਦਾ ਨਾਮ ਉੱਚਾ ਹੋਵੇ।
ਮਾਪਿਆਂ ਨਾਲ ਵੀ ਮੁਲਾਕਾਤ ਕੀਤੀ ਹੈ, ਚੰਗਾ ਕਹਿੰਦੇ ਇਹ ਇਹ ਵਧੀਆ ਚੀਜ਼ ਹੈਗੀ ਹੈ।
ਦੇਖੋ, ਸਾਰੇ ਤੁਹਾਨੂੰ ਦੱਸਿਆ ਵੀ ਮੁੱਖ ਮੰਤਰੀ ਦੀ ਸੋਚ ਆ। ਪਹਿਲਾਂ ਕਦੇ ਇਹ ਸਰਕਾਰਾਂ ਦੇ ਪ੍ਰਤੀ ਨਾ ਕਦੇ ਇਹੋ ਜਿਹਾ ਸੀਰੀਅਸ ਹੋ ਕੇ ਕਦੇ ਗੌਰਮੈਂਟ ਸਕੂਲਾਂ ਵੱਲ ਤਾਂ ਪਹਿਲੀਆਂ ਸਰਕਾਰਾਂ ਨੇ ਝਾਕਿਆ ਹੀ ਨਹੀਂ, ਪ੍ਰਾਈਵੇਟ ਸਕੂਲਾਂ ਵੱਲ ਦੇਖਦੇ ਸੀ। ਅੱਜ ਸਾਨੂੰ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ, ਮੁੱਖ ਮੰਤਰੀ ਪੰਜਾਬ ਜੋ ਆ, ਜੋ ਉਹਨਾਂ ਨੇ ਕਿਹਾ, ਜੋ ਵਾਅਦਾ ਕੀਤਾ ਵਾ, ਉਹ ਲੋਕਾਂ ਨਾਲ ਪੂਰਾ ਹੋ ਰਿਹਾ। ਅੱਜ ਡੀਸੀ ਸਾਹਿਬ ਇਕੱਲੇ ਇਕੱਲੇ ਸਕੂਲ ਦੇ ਵਿੱਚ ਆਪ ਜਾ ਕੇ ਹਰ ਚੀਜ਼ ਨੂੰ ਨੋਟ ਕਰ ਰਹੇ ਆ।
ਪਹਿਲਾਂ ਵੀ
ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ।
ਪਹਿਲਾਂ ਵੀ ਸਰਕਾਰਾਂ ਆਈਆਂ, ਲੇਕਿਨ ਕਦੀ ਐਮ ਐਲ ਏ ਜਾਂ ਕੋਈ ਕੋਈ ਵੀ ਆ ਕੇ ਨਹੀਂ ਵੜਦਾ ਸੀ ਸਕੂਲਾਂ ਦੇ ਵਿੱਚ, ਤੇ ਹੁਣ ਜਿਵੇਂ ਆਮ ਆਦਮੀ ਸਰਕਾਰ ਆਈ ਹੈ।
ਦੇਖੋ, ਬੰਦੇ ਦੀ ਨੀਅਤ ਤੇ ਨੀਤੀ ਸਾਫ਼ ਹੋਵੇ ਨਾ, ਕਿਸੇ ਗੱਲ ਦੀ ਕਮੀ ਨਹੀਂ ਰਹਿੰਦੀ। ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਪੰਜਾਬ ਦੇ ਤਿੰਨ ਕਰੋੜ ਲੋਕਾਂ ਨਾਲ ਵਾਅਦੇ ਕੀਤੇ ਆ, ਉਹ ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰ ਰਹੇ ਆ ਔਰ ਹਰ ਵਾਅਦਾ ਜਿਹੜਾ ਵਾ ਉਹ ਧੁਰ ਪਹੁੰਚਾ ਕੇ ਰੱਖਾਂਗੇ। ਹਰ ਕੰਮ ਨੂੰ ਪੰਜਾਬ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਊਗਾ ਵੀ ਪਹਿਲੀ ਸਰਕਾਰ ਆ, ਆਮ ਬੰਦੇ ਦੀ ਸਰਕਾਰ ਆ, ਆਮ ਪਾਰਟੀ ਦੀ ਸਰਕਾਰ ਆ, ਜਿਹੜੇ ਕੰਮ ਕਹਿੰਦੀ ਆ ਉਹ ਕਰਦੀ ਆ। Thank you.
ਠੀਕ ਮੈਡਮ ਜੀ, Madam ਜੀ, ਇੱਕ ਮਿੰਟ।